ਕੋਈ ਰਸਨਾ ਵਾਂਝੀ ਨਾ ਰਹੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜ੍ਹਾ ਜਿਹਾ ਸਮਾਂ ਆਪਾਂ ਨੇ ਹਾਜ਼ਰੀ ਲਾਉਣੀ ਹੈ, ਕਿਉਂਕਿ ਗੁਰਮੁਖ ਪਿਆਰਿਓ ਦਾਸ ਇੱਥੇ ਅੰਤਮ ਅਰਦਾਸ ਦੇ ਉੱਤੇ ਕਥਾ ਕਰਨ ਵਾਸਤੇ ਆਇਆ ਹੈ। ਚਲੋ ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਕਹਿੰਦੇ ਹੁੰਦੇ ਹੈ ਲਾਹਾ ਪ੍ਰਾਪਤ ਕਰ ਲਈਏ ਗੁਰੂ ਕੀ ਹਜ਼ੂਰੀ ਦੇ ਵਿੱਚ ਬੈਠ ਕੇ। ਗੁਰੂ ਕੀ ਬਾਣੀ ਹੈ ਜਿਹੜੀ, ਉਸ ਨੂੰ ਜਿੰਨਾ ਹੀ ਸੁਣਿਆ ਜਾਵੇ ਓਨਾ ਹੀ ਗੁਰਮੁਖ ਪਿਆਰਿਓ ਚੰਗਾ ਹੈ। ਜਿਵੇਂ ਬਾਬਾ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਚਨ ਆਉਂਦਾ ਹੈ, ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਕਹਿਣ ਲੱਗੇ ਉਹ ਬੀਬੀ ਆਟਾ ਪੀਸਣ ਵਾਸਤੇ ਗਈ ਸੀ ਤੇ ਜਦੋਂ ਆਟਾ ਪੀਸਦੀ ਹੈ ਨਾ, ਤੇ ਨਾਲੇ ਚੱਕੀ ਦੇ ਉੱਤੇ ਇੱਦਾਂ ਆਟਾ ਪੀਸੀ ਜਾਂਦੀ ਹੈ ਤੇ ਨਾਲੇ ਦੋ ਦੋ ਦਾਣੇ ਮੂੰਹ ਦੇ ਵਿੱਚ ਪਾਈ ਜਾਂਦੀ ਹੈ। ਤੇ ਜਦੋਂ ਆਟਾ ਪੀਹ ਕੇ ਵਾਪਸ ਘਰੋਂ ਨਿਕਲਣ ਲੱਗੀ ਤੇ ਪੈਰ ਤਿਲਕ ਗਿਆ ਤੇ ਚਿੱਕੜ ਦੇ ਵਿੱਚ ਆਟਾ ਡਿੱਗ ਪਿਆ। ਫਿਰ ਉਹ ਬੀਬੀ ਕਹਿੰਦੀ ਹੈ ਵੀ ਇਦੋਂ ਤੇ ਚੰਗੀ ਸੀ ਜਿਹੜੀ ਪੀਂਹਦਿਆਂ ਪੀਂਹਦਿਆਂ 4, 5, 10 ਦਾਣੇ ਮੂੰਹ 'ਚ ਪਾ ਲਏ ਹੈ ਨਾ, ਉਹ ਹੀ ਚੰਗੇ ਰਹਿ ਗਏ, ਆ ਬਾਕੀ ਤਾਂ ਸਾਰਾ ਚਿੱਕੜ 'ਚ ਹੀ ਚਲਾ ਗਿਆ। ਤੇ ਬਾਬਾ ਕਬੀਰ ਸਾਹਿਬ ਜੀ ਨੇ ਉਹਨੂੰ ਕਦੇ ਦੇਖ ਲਿਆ ਤੇ ਫਿਰ ਉਹਨਾਂ ਨੇ ਸ਼ਲੋਕ ਉਚਾਰਨ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਮਹਾਰਾਜ ਨੇ ਪਾਵਨ ਬਾਣੀ ਦੇ ਵਿੱਚ ਕਿਹਾ, ਕਹਿੰਦੇ ਪੀਸਤ ਪੀਸਤ ਚਾਬਿਆ ਸੋਈ ਨਿਭਿਆ ਸਾਥ। ਭਾਈ ਜਿਹੜਾ ਪੀਹ ਲਿਆ ਉਹ ਤੇ ਚਿੱਕੜ 'ਚ ਗਿਆ, ਪਰ ਜਿਹੜੀ ਪੀਂਹਦੀ ਪੀਂਹਦੀ ਨੇ ਮੈਂ ਖਾਂਦੀ ਰਹੀ ਹਾਂ ਉਹ ਮੇਰੇ ਨਾਲ ਚਲਾ ਗਿਆ। ਇੱਦਾਂ ਗੁਰਮੁਖ ਪਿਆਰਿਓ ਆ ਸਾਡਾ ਜੀਵਨ ਹੈ ਨਾ ਜਿਹੜਾ, ਇਹਦਾ ਕੋਈ ਪਤਾ ਨਹੀਂਗਾ ਸੰਸਾਰ ਦੇ ਵਿੱਚ ਜ਼ਿੰਦਗੀ ਦੇ ਵਿੱਚ ਕਿੱਥੇ ਜਾ ਕੇ ਤਿਲਕ ਜਾਣਾ ਹੈ। ਮੌਤ ਰੂਪੀ ਤਿਲਕਣ ਹੈ ਨਾ ਜਿਹੜੀ, ਇਹਨੇ ਕੋਈ ਆਪਣਾ ਥਾਂ ਟਿਕਾਣਾ ਨਹੀਂ ਬਣਾਇਆਗਾ। ਪਰ ਜੀਵਨ ਦੇ ਵਿੱਚ ਵਿਚਰਦੇ ਵਿਚਰਦੇ ਤੁਰਦੇ ਫਿਰਦੇ ਬਾਣੀ ਦਾ ਸਿਮਰਨ ਕਰ ਲਿਆ ਕਰੀਏ, ਉਸੇ ਨੇ ਸਾਡੇ ਨਾਲ ਜਾਣਾ। ਆਓ ਲਾਹਾ ਪ੍ਰਾਪਤ ਕਰ ਲਈਏ। ਅੱਜ ਗੁਰਮੁਖ ਪਿਆਰਿਓ ਕੱਤਕ ਦਾ ਮਹੀਨਾ ਹੈ। ਇਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ 8ਵਾਂ ਮਹੀਨਾ ਮੰਨਿਆ ਜਾਂਦਾ ਹੈ ਤੇ ਅੱਜ 8ਵੇਂ ਮਹੀਨੇ ਦੀ ਆਰੰਭਤਾ ਹੋ ਰਹੀ ਹੈ। ਤੇ ਜਦੋਂ ਆਪਾਂ 8ਵੇਂ ਮਹੀਨੇ ਦਾ ਪਾਠ ਸੁਣਿਆ ਹੈ ਨਾ, ਤੇ ਪਾਠ ਦੇ ਵਿੱਚ ਗੁਰਮੁਖ ਪਿਆਰਿਓ ਸਤਿਗੁਰੂ ਪਾਤਸ਼ਾਹ ਜੀ ਨੇ ਕੱਤਕ ਦੇ ਮਹੀਨੇ ਵਿੱਚ ਦੋ ਕਾਰਜ ਕਰਨ ਦਾ ਹੁਕਮ ਕੀਤਾ। ਦੋ ਕਾਰਜ। ਪਹਿਲਾ ਕੰਮ ਕਿ ਭਾਈ ਕੱਤਕ ਦਾ ਮਹੀਨਾ ਚੜ੍ਹਿਆ ਹੈ ਤੇ ਕੱਤਕ ਦੇ ਮਹੀਨੇ ਵਿੱਚ ਤੂੰ ਕਰਮ ਕਮਾਉਣੇ ਐ, ਇਹੋ ਜਿਹੇ ਕਰਮ ਕਮਾ ਜਿਹੜੇ ਤੇਰੇ ਜੀਵਨ ਦੇ ਵਿੱਚ ਤੈਨੂੰ ਸਾਥ ਦੇਣ।
ਤੇ ਦੂਜੀ ਗੱਲ ਉਹਨਾਂ ਨੇ ਮਹਾਰਾਜ ਨੇ ਪਾਵਨ ਬਾਣੀ ਦੇ ਵਿੱਚ ਕਹੀ ਆ ਸੰਗਤ ਦੀ, ਕਿ ਇਹੋ ਜਿਹੀ ਸੰਗਤ ਕਰ ਜਿੱਥੋਂ ਤੈਨੂੰ ਲਾਹਾ ਪ੍ਰਾਪਤ ਹੋ ਜਾਵੇ। ਆਓ, ਮੈਂ ਬਹੁਤਾ ਵਿਸਥਾਰ ਨਹੀਂ ਕਰਨਾਗਾ, ਕਿਉਂਕਿ ਗੁਰਮੁਖ ਪਿਆਰਿਓ 11 ਕੁ ਵਜੇ ਆਪਾਂ ਅੰਤਮ ਅਰਦਾਸ ਦੇ ਉੱਤੇ ਕਥਾ ਵੀ ਸ਼ੁਰੂ ਕਰਨੀ ਹੈ। ਉਦੋਂ ਪਹਿਲਾਂ ਆ 20-25 ਮਿੰਟ ਮੈਂ ਹਾਜ਼ਰੀ ਭਰਨੀ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਜਦੋਂ ਅਸੀਂ 12 ਮਾਹ ਦੀ ਬਾਣੀ ਪੜ੍ਹਦੇ ਹਾਂ ਨਾ, ਇਹਨੂੰ 12 ਮਾਹ ਮਾਝ ਮਹੱਲਾ ਪੰਜਵਾਂ ਕਿਹਾ ਜਾਂਦਾ ਹੈ। ਮਾਝ ਰਾਗ ਦੇ ਵਿੱਚ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ। ਉਚਾਰਨ ਕਰਤਾ ਨੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਸੰਗਤਾਂ ਸਤਿਗੁਰਾਂ ਦੇ ਕੋਲੇ ਗਈਆਂ ਤੇ ਸੰਗਤਾਂ ਨੇ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਇਹ ਜਿਹੜੇ 12 ਮਹੀਨੇ ਹੈ ਨਾ, ਇਹ 12 ਮਹੀਨੇ ਤੁਖਾਰੀ ਰਾਗ ਦੇ ਵਿੱਚ ਹੈ। ਤੁਖਾਰੀ ਰਾਗ ਦੇ ਵਿੱਚ ਵੀ ਗੁਰਮੁਖ ਪਿਆਰਿਓ 12 ਮਹੀਨਿਆਂ ਦੀ 12 ਮਾਹ ਬਾਣੀ ਹੈਗੀ ਹੈ, ਤੇ ਉੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੈ। ਉਹ ਬਾਣੀ ਥੋੜ੍ਹੀ ਜਿਹੀ ਮਹਿੰਗੀ ਹੈ। ਮਹਿੰਗੀ ਦਾ ਮਤਲਬ ਹੈ ਵੀ ਉਹਦੀ ਸਮਝ ਬਹੁਤ ਘੱਟ ਆਉਂਦੀ ਹੈ। ਉਹਦੇ ਵਿੱਚ ਬਹੁਤ ਸਾਰੇ ਸ਼ਬਦ ਨੇ ਜਿਹੜੇ ਉਹ ਬਿਰਜ ਭਾਸ਼ਾ ਦੇ ਵੀ ਹੋ ਸਕਦੇ ਨੇ, ਫਾਰਸੀ ਦੇ ਵੀ ਨੇ। ਪਰ ਜਿਹੜੀ ਫਿਰ ਸਤਿਗੁਰਾਂ ਨੂੰ ਕਿਹਾ ਸੰਗਤਾਂ ਨੇ ਕਿ ਮਹਾਰਾਜ ਜੀ ਕੋਈ ਸੌਖੀ ਬਾਣੀ ਉਚਾਰਨ ਕਰੋ, ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਮਾਝ ਰਾਗ ਦੇ ਵਿੱਚ ਇਹ 12 ਮਹੀਨਿਆਂ ਨੂੰ ਉਚਾਰਨ ਕੀਤਾ, ਇੱਕ ਇੱਕ ਮਹੀਨੇ ਦਾ ਵਰਣਨ ਕੀਤਾ ਹੈ। ਇਹਦੇ ਵਿੱਚ ਗੁਰਮੁਖ ਪਿਆਰਿਓ ਇੱਕ ਇੱਕ ਮਹੀਨਾ ਹੈ ਨਾ ਜਿਹੜਾ ਜਿਵੇਂ ਚੇਤ ਤੋਂ ਆਰੰਭ ਹੁੰਦਾ ਹੈ, ਤੇ ਚੇਤ ਦਾ ਮਤਲਬ ਹੈ ਚੇਤਨਾ, ਚੇਤਨ ਸ਼ਕਤੀ। ਮਹਾਰਾਜ ਨੇ ਪਹਿਲੇ ਮਹੀਨੇ ਦੇ ਵਿੱਚ ਪਹਿਲਾ ਮਹੀਨਾ ਆਰੰਭ ਕਰਨ ਤੋਂ ਪਹਿਲਾਂ ਸਤਿਗੁਰਾਂ ਨੇ ਇੱਕ ਪ੍ਰਸ਼ਨ ਕੀਤਾ ਹੈ ਤੇ ਉਸ ਪ੍ਰਸ਼ਨ ਦਾ ਉੱਤਰ ਲਾਸਟ ਦੇ ਵਿੱਚ ਆ ਕੇ ਦਿੱਤਾ। ਜਦੋਂ ਫੱਗਣ ਦਾ ਮਹੀਨਾ ਸਮਾਪਤ ਹੁੰਦਾ, ਉੱਥੇ ਆ ਕੇ ਮਹਾਰਾਜ ਨੇ ਕਿਹਾ ਨਾ, ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਉੱਥੇ ਆ ਕੇ ਸਤਿਗੁਰਾਂ ਨੇ ਉਹਦਾ ਉੱਤਰ ਦੇ ਦਿੱਤਾ ਹੈ। ਮੈਂ ਇਹਦਾ ਵਿਸਥਾਰ ਨਹੀਂ ਕਰਾਂਗਾ। ਗੁਰਮੁਖ ਪਿਆਰਿਓ, ਪਹਿਲਾ ਮਹੀਨਾ ਆਰੰਭ ਹੋਇਆ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਚੇਤ ਦਾ ਮਹੀਨਾ ਆਰੰਭ ਹੋਇਆ ਹੈ, ਤੇ ਜਿਵੇਂ ਜਿਵੇਂ ਚੇਤ ਦਾ ਮਹੀਨਾ ਆਰੰਭ ਹੋਇਆ ਹੈ ਨਾ, ਤੇ ਤੂੰ ਵੀ ਆਪਣੇ ਜੀਵਨ ਦੇ ਵਿੱਚ ਚੇਤਨ ਸ਼ਕਤੀ ਨੂੰ ਜਗਾ ਲੈ। ਚੇਤ ਗੋਬਿੰਦ ਆਰਾਧੀਏ, ਚੇਤ ਦਾ ਮਹੀਨਾ ਹੈ, ਗੋਬਿੰਦ ਦੀ ਆਰਾਧਨਾ ਕਰ। ਜਦੋਂ ਤੂੰ ਗੋਬਿੰਦ ਦੀ ਆਰਾਧਨਾ ਕਰੇਂਗਾ ਨਾ, ਤੇ ਤੈਨੂੰ ਆਨੰਦ ਮਿਲੂ, ਬੜਾ ਆਨੰਦ ਪ੍ਰਾਪਤ ਹੋ। ਚੇਤ ਗੋਬਿੰਦ ਆਰਾਧੀਏ ਹੋਵੈ ਆਨੰਦ ਘਣਾ। ਉਸ ਤੋਂ ਬਾਅਦ ਫੱਗਣ ਦੀ ਗੱਲ ਆ ਜਾਂਦੀ ਹੈ। ਫਿਰ ਗੁਰਮੁਖ ਪਿਆਰਿਓ, ਅਸੀਂ ਹਰ ਮਹੀਨੇ ਇੱਕ ਇੱਕ ਪਾਠ ਇੱਥੇ ਆ ਕੇ ਸੁਣਦੇ ਹਾਂ। ਜਦੋਂ ਇੱਥੇ ਆ ਕੇ ਅਸੀਂ ਇੱਕ ਇੱਕ ਪਾਠ ਸੁਣਦੇ ਹਾਂ ਨਾ, ਤੇ ਉਹ ਜਿਹੜਾ ਪਾਠ ਹੈ ਨਾ, ਉਹਨੂੰ ਗੁਰਮੁਖ ਪਿਆਰਿਓ ਆਪਾਂ ਇੱਕ ਮਹੀਨਾ ਕਮਾਉਣਾ ਹੁੰਦਾ। ਜਿਵੇਂ ਮੰਨ ਲਓ ਇੱਕ ਬੱਚਾ ਸਕੂਲ ਗਿਆ, ਉਹਨੂੰ ਬਲੈਕ ਬੋਰਡ ਦੇ ਉੱਤੇ ਸਮਝਾ ਦਿੱਤਾ ਸਬਜੈਕਟ, ਤੇ ਉਹ ਫਿਰ ਘਰ ਆ ਕੇ ਰਿਵੀਜ਼ਨ ਕਰੀ ਜਾਂਦਾ, ਫਿਰ ਦੂਸਰੇ ਦਿਨ ਤੀਸਰੇ ਦਿਨ ਉਹ ਜਾ ਕੇ ਉਹਨੂੰ ਸੁਣਾਉਂਦਾ ਟੀਚਰ। ਇਸੇ ਤਰ੍ਹਾਂ ਅਸੀਂ ਮਹੀਨੇ ਵਾਲੇ ਦਿਨ ਗੁਰਦੁਆਰਾ ਸਾਹਿਬ ਆਉਣਾ ਹੈ, ਤੇ ਬਾਣੀ ਦਾ ਪਾਠ ਸੁਣਨਾ ਹੈ। ਬਾਣੀ ਦਾ ਪਾਠ ਸੁਣ ਕੇ ਫਿਰ ਉਹਨੂੰ ਆਪਣੇ ਜੀਵਨ ਦੇ ਵਿੱਚ ਕਮਾਉਣਾ ਹੈ ਕਿ ਇਸ ਮਹੀਨੇ 'ਚ ਸਤਿਗੁਰਾਂ ਨੇ ਕੀ ਕਿਹਾ ਹੈ, ਕਿਹੜਾ ਜੀਵਨ ਬਤੀਤ ਕਰਨ ਦੀ ਗੱਲ ਕੀਤੀ ਹੈ। ਮਾਫ ਕਰਨਾ ਗੁਰਦੁਆਰਾ, ਮਾਫ ਕਰਨਾ ਸੰਗਤ ਜੀ, ਅਸੀਂ ਗੁਰਦੁਆਰੇ ਸਾਰੇ ਹੀ ਆਉਣੇ ਆ, ਸਾਰੇ ਹੀ ਗੁਰਦੁਆਰੇ ਆਉਣੇ ਆ, ਪਰ ਗੁਰਦੁਆਰੇ ਆ ਕੇ ਜੀਵਨ ਬਦਲਣਾ ਚਾਹੀਦਾ। ਜਿਵੇਂ ਸਾਡਾ ਬੱਚਾ ਸਕੂਲੇ ਜਾਂਦਾ ਹੈ ਨਾ, ਉਹ ਪਹਿਲੇ ਸਾਲ ਜਾਂਦਾ ਤੇ ਪਹਿਲੀ ਕਲਾਸ 'ਚ ਹੁੰਦਾ, ਚਲੋ ਦੋ ਤਿੰਨ ਹੋਰ ਵੀ ਆ ਕਲਾਸਾਂ, ਉਹਨਾਂ ਨੂੰ ਛੱਡ ਦਿਓ, ਪਹਿਲੀ 'ਚ ਗਿਆ, ਫਿਰ ਦੂਸਰੇ ਸਾਲ ਦੂਜੀ, ਤੀਜੀ, ਚੌਥੀ, ਪੰਜਵੀਂ। ਇੱਥੇ ਹੁਣ ਆਪਾਂ ਰੋਜ਼ ਆਉਣੇ ਹੈ, ਪਰ ਰੋਜ਼ਾਨਾ ਆ ਕੇ ਕੀ ਲੈ ਕੇ ਜਾਣਾ ਚਾਹੀਦਾ ਹੈ? ਸਾਡਾ ਫਰਜ਼ ਬਣਦਾ ਇੱਕ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਪੱਲੇ ਬੰਨ੍ਹ ਕੇ ਲੈ ਕੇ ਜਾਈਏ। ਮੈਂ ਤੁਹਾਡੇ ਨਗਰ ਵਿੱਚ ਬੜੇ ਲੰਬੇ ਸਮੇਂ ਤੋਂ ਆਉਣਾ ਹੈ ਗੁਰਬਾਣੀ ਦੀ ਵਿਚਾਰ ਕਰਨ ਵਾਸਤੇ, ਤੇ ਗੁਰਮੁਖ ਪਿਆਰਿਓ ਆਪਾਂ ਸੁਣਦੇ ਵੀ ਹੈ। ਪਰ ਮੈਂ ਇੱਕ ਬੇਨਤੀ ਕਰਾਂ ਕਿ ਜੇ ਗੁਰਦੁਆਰੇ ਆਏ ਹੈ ਤੇ ਗੁਰਮੁਖ ਪਿਆਰਿਓ ਹੌਲੀ ਹੌਲੀ ਆਪਾਂ ਆਪਣੇ ਜੀਵਨ ਨੂੰ ਬਦਲਣ ਦਾ ਤਰੀਕਾ ਵਰਤੀਏ ਕਿ ਸਤਿਗੁਰੂ ਪਾਤਸ਼ਾਹ ਜੀ ਮੈਂ ਤੁਹਾਡੇ ਦਰ ਤੇ ਆਉਣਾ, ਮੇਰਾ ਜੀਵਨ ਹੈ ਨਾ, ਕੁਝ ਨਾ ਕੁਝ ਜੀਵਨ ਦੇ ਵਿੱਚ ਮੇਰੇ ਬਦਲਾਅ ਲੈ ਕੇ ਆਓ। ਤੇ ਜਦੋਂ ਬਦਲਾਅ ਆਉਣ ਲੱਗ ਗਿਆ ਨਾ, ਤੇ ਫਿਰ ਆਪਣੇ ਆਪ ਹੀ ਇਹ ਜਿਹੜਾ ਉਹ ਗੁਰਮੁਖ ਪਿਆਰਿਓ ਚੰਗਾ ਹੋ ਜਾਂਦਾ। ਆਓ ਮੈਂ ਬੇਨਤੀ ਕਰਾਂ, ਅੱਜ ਕੱਤਕ ਦਾ ਮਹੀਨਾ ਆਰੰਭ ਹੁੰਦਾ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਪਾਵਨ ਬਾਣੀ ਦੇ ਵਿੱਚ ਬਚਨ ਕੀਤਾ ਹੈ। ਸਾਹਿਬ ਸੱਚੇ ਪਾਤਸ਼ਾਹ ਜੀ ਕੀ ਕਹਿੰਦੇ ਨੇ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂੰ ਜੋਗ। ਸਾਹਿਬ ਕਹਿੰਦੇ ਵੀ ਕੱਤਕ ਦਾ ਮਹੀਨਾ ਚੜ੍ਹਿਆ ਹੈ ਤੇ ਇਹੋ ਜਿਹੇ ਕਰਮ ਕਮਾ ਕਿ ਜਿਹੜਾ ਤੂੰ ਕਿਸੇ ਨੂੰ ਦੋਸ਼ ਨਾ ਦੇਈਂ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਪੜ੍ਹੋ, ਮਹਾਰਾਜ ਦੀ ਪਾਵਨ ਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਦੱਦੇ ਦੋਸ਼ ਨਾ ਦੇ ਕਿਸੈ, ਦੋਸ਼ ਕਰਮਾ ਆਪਣੇ। ਸਾਡੇ ਜੀਵਨ ਦੇ ਵਿੱਚ ਜਿੰਨੀਆਂ ਵੀ ਘਟਨਾਵਾਂ ਹੁੰਦੀਆਂ ਨਾ, ਇਹ ਗੁਰਮੁਖ ਪਿਆਰਿਓ ਸਾਡੇ ਕਰਮਾਂ ਕਰਕੇ ਹੈ। ਹੁਣ ਮੈਂ ਇੱਥੇ ਥੋੜ੍ਹਾ ਜਿਹਾ ਖੁਲਾਸਾ ਕਰ ਦਿਆਂ ਵੀ ਤਿੰਨ ਤਰ੍ਹਾਂ ਦੇ ਕਰਮ ਹਰੇਕ ਇਨਸਾਨ ਬੀਜਦਾ, ਤਿੰਨ ਤਰ੍ਹਾਂ ਦੇ। ਉਹ ਕਿਹੜੇ ਨੇ? ਪਹਿਲਾ ਕਰਮ ਹੈ ਵਾਚਕ, ਦੂਸਰਾ ਕਰਮ ਹੈ ਸਰੀਰਕ ਤੇ ਤੀਸਰਾ ਕਰਮ ਹੈ ਮਾਨਸਿਕ। ਹੁਣ ਗੁਰਮੁਖ ਪਿਆਰਿਓ ਵਾਚਕ ਦਾ ਮਤਲਬ ਹੈ ਵੀ ਆਪਣੀ ਰਸਨਾ ਦੇ ਨਾਲ ਦੋ ਕੰਮ ਕਰ ਸਕਦੇ ਹਾਂ ਆਪਾਂ। ਆਪਣੀ ਰਸਨਾ ਦੇ ਨਾਲ ਕਿਸੇ ਨੂੰ ਮਾੜਾ ਵੀ ਕਹਿ ਸਕਦੇ ਹਾਂ ਤੇ ਆਪਣੀ ਰਸਨਾ ਦੇ ਨਾਲ ਕਿਸੇ ਨੂੰ ਚੰਗਾ ਵੀ ਕਹਿ ਸਕਦੇ ਹਾਂ। ਆਪਣੀ ਰਸਨਾ ਦੇ ਨਾਲ ਕਿਸੇ ਦਾ ਬਣਦਾ ਕੰਮ ਸਵਾਰ ਵੀ ਸਕਦੇ ਹਾਂ ਤੇ ਆਪਣੀ ਰਸਨਾ ਦੇ ਨਾਲ ਕਿਸੇ ਦਾ ਬਣਦਾ ਕੰਮ ਵਿਗਾੜ ਵੀ ਸਕਦੇ ਹਾਂ। ਤੇ ਜੇ ਵਿਗਾੜਾਂਗੇ ਤੇ ਫਿਰ ਕਰਮ ਦੂਸਰੇ ਵਾਲੇ ਪਾਸੇ ਬਣਨਗੇ, ਤੇ ਜੇ ਆਪਣੀ ਰਸਨਾ ਦੇ ਨਾਲ ਕਿਸੇ ਦਾ ਬਣਦਾ ਕੰਮ ਸਵਾਰ ਦਿਆਂਗੇ ਤੇ ਫਿਰ ਕਰਮ ਦੂਸਰੇ ਪਾਸੇ ਬਣਨਗੇ। ਉਸ ਤੋਂ ਬਾਅਦ ਗੁਰਮੁਖ ਪਿਆਰਿਓ ਸਰੀਰਕ, ਸਰੀਰ ਦੇ ਨਾਲ ਕਿਵੇਂ? ਹੁਣ ਹੱਥਾਂ ਦੇ ਨਾਲ ਗੁਰਮੁਖ ਪਿਆਰਿਓ ਕਿਸੇ ਦਾ ਭਲਾ ਵੀ ਕੀਤਾ ਜਾ ਸਕਦਾ ਤੇ ਹੱਥਾਂ ਦੇ ਨਾਲ, ਪੈਰਾਂ ਦੇ ਨਾਲ, ਅੱਖਾਂ ਦੇ ਨਾਲ ਕਿਸੇ ਦਾ ਬੁਰਾ ਵੀ ਕੀਤਾ ਜਾ ਸਕਦਾ। ਇਹ ਜਿਹੜੇ ਹੱਥ ਨੇ, ਇਹਨਾਂ ਦੇ ਨਾਲ ਕਿਸੇ ਡੁੱਬਦੇ ਨੂੰ ਕੱਢ ਵੀ ਸਕਦੇ ਐ ਤੇ ਗੁਰਮੁਖ ਪਿਆਰਿਓ ਇਹਨਾਂ ਹੱਥਾਂ ਦੇ ਨਾਲ ਕਿਸੇ ਦਾ ਗਲਾ ਵੀ ਦਬਾ ਸਕਦੇ। ਇਹਨਾਂ ਹੱਥਾਂ ਦੇ ਨਾਲ ਗੁਰਮੁਖ ਪਿਆਰਿਓ ਆਪਾਂ ਕਿਸੇ ਨੂੰ ਜ਼ਹਿਰ ਵੀ ਦੇ ਸਕਦੇ ਆਂ ਤੇ ਇਹਨਾਂ ਹੀ ਹੱਥਾਂ ਦੇ ਨਾਲ ਗੁਰਮੁਖ ਪਿਆਰਿਓ ਕਿਸੇ ਨੂੰ ਆਪਾਂ ਜ਼ਹਿਰ ਖਾਣ ਤੋਂ ਰੋਕ ਵੀ ਸਕਦੇ ਆਂ। ਇਹਨੂੰ ਕਹਿੰਦੇ ਨੇ ਸਰੀਰਕ ਕਰਮ। ਉਹ ਭਾਵੇਂ ਪੈਰਾਂ ਦੇ ਹੋਣ, ਹੁਣ ਜਿਵੇਂ ਮੰਨ ਲਓ ਕਿਸੇ ਦਾ ਕਤਲ ਕਰਨ ਵਾਸਤੇ ਜਾਣਾ ਹੈ, ਉਹਦੇ 'ਚ ਪੈਰ ਵੀ ਸਾਥ ਦੇਣਗੇ, ਉਹਦੇ 'ਚ ਹੱਥ ਵੀ ਸਾਥ ਦੇਣਗੇ, ਉਹਦੇ ਸਾਡਾ ਦਿਮਾਗ ਵੀ ਸਾਥ ਦੇਊਗਾ। ਗੁਰਮੁਖ ਪਿਆਰਿਓ ਇਸੇ ਤਰ੍ਹਾਂ ਇਹਨੂੰ ਕਹਿੰਦੇ ਨੇ ਸਰੀਰਕ ਕਰਮ। ਤੇ ਤੀਸਰਾ ਹੈ ਮਾਨਸਿਕ, ਮਨ ਦੇ। ਹੁਣ ਮਨ ਦੇ ਨਾਲ ਕਿਵੇਂ ਹੈ? ਕਹਿਣ ਲੱਗੇ ਉੱਤੋਂ ਉੱਤੋਂ ਬੰਦਾ ਜਿਹੜਾ ਹੈ ਉਹ ਮਿੱਤਰਤਾ ਰੱਖਦਾ ਹੈ ਤੇ ਮਨ ਦੇ ਵਿੱਚ ਉਹ ਕੀ ਕਰਦਾ? ਦਾਤੀ ਫੇਰਦਾ ਹੈ। ਮਨ ਦੇ ਵਿੱਚ ਉੱਤੋਂ ਉੱਤੋਂ ਕਹਿੰਦਾ ਵੀ ਹਾਂ ਜੀ ਫਲਾਨਾ ਬੰਦਾ ਜੀ ਬੜਾ ਚੰਗਾ, ਬੜਾ ਚੰਗਾ, ਤੇ ਪਿੱਠ ਦੇ ਪਿੱਛੇ ਜਾ ਕੇ ਗੁਰਮੁਖ ਪਿਆਰੇ ਉਸੇ ਦੀ ਬੁਰਾਈ ਕਰਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਤਬ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਕਹਿਣ ਲੱਗੇ ਵੀ ਤੂੰ ਤਿੰਨ ਤਰ੍ਹਾਂ ਦੇ ਕਰਮ ਕੀਤੇ ਨੇ, ਪਹਿਲਾ ਮਾਨਸਿਕ, ਦੂਸਰਾ ਸਰੀਰਕ, ਤੀਸਰਾ ਗੁਰਮੁਖ ਪਿਆਰਿਓ ਵਾਚਕ, ਆਪਣਾ ਬੋਲ ਕੇ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਬਚਨ ਕੀਤਾ ਹੈ। ਮਹਾਰਾਜ ਕਹਿਣ ਲੱਗੇ ਵੀ ਭਲਿਆ ਗੱਲ ਸੁਣ ਲਾ, ਮੈਂ ਤੈਨੂੰ ਜਨਮ ਸੰਸਾਰ ਤੇ ਭੇਜਿਆ, ਮੇਰੀ ਮਰਜ਼ੀ ਨਾਲ ਤੂੰ ਸੰਸਾਰ ਤੇ ਗਿਆ ਹੈ, ਮੇਰੀ ਮਰਜ਼ੀ ਦੇ ਨਾਲ ਹੀ ਤੂੰ ਸੰਸਾਰ ਤੋਂ ਵਾਪਸ ਆਉਣਾ ਹੈ। ਪਰ ਇੱਕ ਗੱਲ ਚੇਤੇ ਰੱਖੀ, ਮੈਂ ਤੈਨੂੰ ਸਰੀਰ ਦੇ ਦਿੱਤਾ ਹੈ, ਸਰੀਰ ਦੇ ਵਿੱਚ ਤੂੰ ਕਰਮ ਕਿਹੋ ਜਿਹੇ ਕਰਨੇ ਹੈ ਉਹ ਮੈਂ ਤੈਨੂੰ ਖੁੱਲੀ ਛੁੱਟੀ ਦੇ ਦਿੱਤੀ, ਉਹਦੇ ਤੇ ਕੋਈ ਪਾਬੰਦੀ ਨਹੀਂ। ਤੂੰ ਸਰੀਰ ਦੇ ਵਿੱਚ ਮੈਂ ਤੈਨੂੰ ਸਰੀਰ ਦੇਤਾ ਹੈ, ਹੁਣ ਤੂੰ ਕਰਮ ਕਰਨੇ ਆ, ਤੂੰ ਆਪਦੀ ਮਰਜ਼ੀ ਨਾਲ ਕਰੀ ਜਾ, ਜੇ ਜੇ ਮਰਜ਼ੀ ਕਰ ਲੈ। ਪਰ ਇੱਕ ਗੱਲ ਚੇਤੇ ਰੱਖੀ, ਉਹਨਾਂ ਕਰਮਾਂ ਦਾ ਫਲ ਮੈਂ ਦੇਣਾ ਹੈ। ਇਹ ਤੁਸੀਂ ਬਾਣੀ ਪੜ੍ਹੋ, ਜਦੋਂ ਅਸੀਂ ਜਪਜੀ ਸਾਹਿਬ ਜੀ ਦਾ ਪਾਠ ਪੜ੍ਹਦੇ ਹਾਂ ਨਾ, ਜਪਜੀ ਸਾਹਿਬ ਜੀ ਦੇ ਲਾਸਟ ਵਾਲੇ ਸ਼ਲੋਕ ਤੇ ਚਲੇ ਜਾਇਓ, ਉੱਥੇ ਅਸੀਂ ਜਦੋਂ ਸ਼ਲੋਕ ਪੜ੍ਹਦੇ ਹਾਂ ਉੱਥੇ ਤਿੰਨ ਚੀਜ਼ਾਂ ਗੁਰਮੁਖ ਪਿਆਰਿਓ ਬੜੀਆਂ ਮਹਾਰਾਜ ਨੇ ਗਹਿਰੀਆਂ ਕਹੀਆਂ। ਅੱਗੇ ਵੀ ਮੈਂ ਬਹੁਤ ਦਫਾ ਇਹਨਾਂ ਵਿਸ਼ਿਆਂ ਦੇ ਉੱਤੇ ਮੈਂ ਆਪ ਸੰਗਤਾਂ ਦੇ ਨਾਲ ਬੇਨਤੀ ਕਰਕੇ ਗਿਆ, ਇਸ ਵਿਸ਼ੇ ਦੇ ਉੱਤੇ ਮੈਂ ਪੂਰੇ।